ਉਧਰ ਤੇ ਬਾਈ ਥੋੜੀ ਥੱਲੇ ਦੇ ਸੈਟਿੰਗ ਕਰਨ ਵਾਲੀ ਰਹਿ ਗਈ। ਹਲੇ ਇੰਨੇ ਕੁ ਏਰੀਏ 'ਚ ਘੁੰਮੂਗੇ ਇੱਕ ਦੋ ਦਿਨ ਤੱਕ ਨਾ, ਫੇਰ ਘੁੰਮਣ ਲੱਗੂਗੇ। ਸਤਿ ਸ਼੍ਰੀ ਅਕਾਲ ਜੀ ਦੋਸਤੋ, ਕੀ ਹਾਲ ਚਾਲ ਆ? ਠੀਕ ਠਾਕ ਹੋ ਜੀ? ਤੇ ਦੋਸਤੋ ਅੱਜ ਬਈ ਮੈਂ ਲਾਉਣ ਲੱਗਿਆ farm ਦੀ ਬਾਉਂਡਰੀ ਤੇ ਜਾਲ, ਤੇ ਨੈਟ ਵਾਲਾ ਜਾਲ ਲਾਉਣ ਲੱਗਿਆ। ਤੇ ਆਪਣਾ ਪਹਿਲਾ ਜਾਲ ਤਾਂ ਬਈ ਲੱਗਿਆ ਹੋਇਆ ਜਿਹੜਾ ਲੋਹੇ ਦਾ ਲੱਗਿਆ ਹੋਇਆ, ਤੇ ਉਹ ਦਰਅਸਲ ਜਿਹੜਾ ਉਹਦੀ ਡੱਬੀ ਆ ਨਾ ਉਹ ਹੈਗੀ ਚਾਰ ਇੰਚੀ, ਤੇ ਉਹਦੇ ਵਿੱਚੋਂ ਜਿਹੜੇ ਆਪਣੇ ਆਰ ਈ ਆਰ ਦੇ ਜਿਹੜੇ ਬੱਚੇ ਆ ਬਈ ਉਹ ਲੰਘ ਜਾਂਦੇ ਆ, ਤੇ ਬਿੱਲੀ ਵੀ ਆ ਸਕਦੀ ਆ। ਪਰਲੀ ਸਾਈਡ ਤੋਂ ਲੱਗਿਆ ਹੋਇਆ ਤੁਸੀਂ ਦੇਖਿਆ ਹੋਣਾ। ਤੇ ਹੁਣ ਆਪਾਂ ਨੇ ਬਾਈ ਇੱਧਰ ਵੀ ਸਾਰੇ ਪਾਸੇ ਆਪਾਂ ਨੇ ਘੁਮਾ ਦੇਣਾ, ਫਿਰ ਆਪਾਂ ਬਾਈ ਇਹਨਾਂ ਨੂੰ ਬਾਹਰ ਛੱਡ ਦੇ ਕਰਾਂਗੇ ਖੁੱਲੇ, ਤਾਂ ਜਿਹੜਾ ਜਿਹੜਾ ਕੱਖ ਕੁੱਖ ਹੁੰਦਾ ਫਿਰ ਖਾਈ ਜਾਇਆ ਕਰੂੰਗੇ ਇਹ। ਤੇ ਜਾਲ ਆਪਾਂ ਨੇ ਬਾਈ ਲਿਆਂਦਾ ਸੀਗਾ ਆਪਣਾ ਸੌ ਕੁ ਫੁੱਟ ਪਹਿਲਾਂ ਲੱਗਿਆ ਹੋਇਆ, ਤੇ ਦੋ ਸੌ ਫੁੱਟ ਮੈਂ ਜਾਲ ਹੋਰ ਲਿਆ ਸੀਗਾ। ਜੇ ਘਟਿਆ ਵਧੀਆ ਤਾਂ ਆਪਾਂ ਹੋਰ ਲਿਆਵਾਂਗੇ। ਦਸ ਬਾਈ ਸੌ ਫੁੱਟ ਦਾ, ਉਹ ਵੀ ਦਸ ਬਾਈ ਸੌ ਫੁੱਟ ਦਾ। ਤੇ ਇਹ ਬਾਈ ਤਿੰਨ ਕੁ ਸਾਲ ਆਰਾਮ ਨਾਲ ਕੱਢ ਦਿੰਦਾ। ਇਹ ਪੰਦਰਾਂ ਕੁ ਸੌ ਰੁਪਏ ਦਾ ਬਾਈ ਇੱਕ ਰੋਲ ਆਇਆ ਇਹ, ਦੋਨੇ ਇਹ ਤਿੰਨ ਹਜ਼ਾਰ ਰੁਪਏ ਦੇ ਆਏ ਆ। ਤੇ ਆਪਣਾ ਪਹਿਲਾਂ ਵੀ ਲੱਗਿਆ ਹੋਇਆ ਤਿੰਨ ਸੌ ਫੁੱਟ ਆਪਣਾ ਸ਼ਾਇਦ ਏਰੀਆ ਆਪਣੇ farm ਜਿਹੜੀ ਬਾਉਂਡਰੀ ਦਾ। ਤੇ ਚਲੋ ਹੁਣ ਦੇਖਦੇ ਹਾਂ, ਹੁਣ ਲਾਉਨੇ ਆ।
Three hours later.
ਉਹ ਵੀ ਦੋਸਤੋ ਬਾਈ ਜਾਲ ਆਪਣਾ ਲੱਗ ਗਿਆ, ਤੇ ਤਕਰੀਬਨ ਤਿੰਨ ਤਿੰਨ ਕੁ ਘੰਟੇ ਲੱਗ ਗਏ ਜਾਲ ਲਾਉਣ ਨੂੰ। ਚੈੱਕ ਕਰੋ ਬਾਈ, ਐਨ ਉੱਤੇ ਤੱਕ ਲਾਤਾ।
ਉਧਰ ਤੇ ਬਾਈ ਥੋੜੀ ਥੱਲੇ ਤੇ ਸੈਟਿੰਗ ਕਰਨ ਵਾਲੀ ਰਹਿ ਗਈ। ਇੱਧਰ ਤਾਂ ਮੈਂ ਸਾਰੀ ਕਰਤੀ, ਪਿੱਛੇ ਮੈਂ ਬੈਕ ਸਾਈਡ ਤੇ ਵੀ ਹੋ ਗਈ ਤੇ ਬਹੁਤ ਸਾਈਡ ਤੇ ਰਹਿ ਗਈ। ਬਸ ਇੱਕ ਘੰਟਾ ਹੋਰ ਲੱਗਣਾ, ਫੇਰ ਆਪਣਾ ਐਨ ਜਾਲ ਸੈੱਟ ਹੋ ਜਾਣਾ। ਇੱਧਰ ਸਾਰੇ ਪਾਸੇ ਬਾਈ ਹੋ ਗਿਆ ਜਾਲ ਦਾ। ਤੇ ਹੁਣ ਬਾਈ ਛੱਡ ਕੇ ਦੇਖਦੇ ਆਂ ਜਾਨਵਰਾਂ ਨੂੰ, ਹੁਣ ਇਹ ਘੁੰਮ ਸਕਦੇ। ਆ ਜਾਓ ਵੀ, ਆ ਜਾਓ, ਆ ਜਾਓ ਹੁਣ। ਜੇ ਇੱਕ ਆ ਗਿਆ ਬਾਕੀ ਸਾਰੇ ਨੇ ਆ ਜਾਣਾ। ਹਲੇ ਲੈ ਜੀ ਇੱਕ ਆ ਗਿਆ, ਆ ਜਾਓ, ਆ ਜਾਓ। ਹਲੇ ਇਹਨੂੰ ਉੱਪਰ ਜਿਹਾ ਲੱਗਦਾ ਬਾਹਰ ਵੀ ਨਿਕਲੇ ਹੀ ਨਾ ਹੈਗੇ, ਪਹਿਲੀ ਵਾਰ ਨਿਕਲਣਾ ਇਹਨਾਂ ਬਾਹਰ। ਉਹ ਬੜਿਆਂ ਨੂੰ ਵੀ ਕੱਢਦੇ ਆ, ਪਹਿਲਾਂ ਥੋੜ੍ਹੀ ਸੈਟਿੰਗ ਕਰ ਲਵਾਂ ਜਾਲ ਦੀ, ਉਹਨਾਂ ਨੂੰ ਵੀ ਕੱਢਦੇ ਆ। ਆਏ ਆ ਹੁਣ ਬਾਈ ਖੱਬਲ ਖੁੱਬਲ ਸਾਰੇ ਜਿਹੜੇ ਬਾਹਰ ਹੁੰਨੇ ਆ ਖਾ ਲਏ ਕਰੂੰਗੇ। ਤਾਂ ਹੀ ਮੈਂ ਪਹਿਲਾਂ ਜਾਲੇ ਲਾਤਾ ਵੀ ਸਪਰੇਅ ਨਹੀਂ ਕਰਨੀ ਹੈਗੀ, ਵੀ ਆਪਾਂ ਜਾਲੇ ਲਾਉਨੇ ਆ, ਜਿਹੜਾ ਕੱਖ ਕੁੱਖ ਹੋਊਗਾ ਸਭ ਖਾਈ ਜਾਣਾ ਉਹਨਾਂ ਨੇ। ਆ ਜਾਓ, ਆ ਜਾਓ, ਆ ਜਾਓ, ਆ ਜਾਓ। ਚਾਚੇ ਆ ਵੀ ਲੈ ਜਾ ਉਰੇ ਤੇ, ਤੋੜੀਆਂ ਵੀ ਮੈਂ ਛੱਡੀਆਂ। ਆ ਜਾਓ, ਆ ਜਾਓ, ਆ ਜਾਓ। ਬਾਕੀ ਵੀ ਆ ਗਈ ਬਾਹਰ, ਲੱਗ ਗਏ ਸਾਰੇ ਘੁੰਮਣ ਇੱਧਰ। ਹਲੇ ਇੰਨੇ ਕੁ ਏਰੀਏ 'ਚ ਘੁੰਮੂਗੇ ਜਦ ਤੱਕ, ਹਲੇ ਇੱਕ ਦੋ ਦਿਨ ਤੱਕ ਨਾ ਫੇਰ ਘੁੰਮਣ ਲੱਗੂਗੇ। ਵੈਸੇ ਤਾਂ ਨਾ ਸ਼ਾਮ ਤੱਕ ਲੰਘ ਜਾਣਾ, ਅੱਧੇ ਤਾਂ ਉਹ ਚਲੇ ਗਏ, ਥੋੜ੍ਹਾ ਹੀ ਅੰਦਰ ਆ, ਇਹਨਾਂ ਨੇ ਵੀ ਆ ਜਾਣਾ ਬਾਹਰ। ਹੁਣ ਇਹਨਾਂ ਨੇ ਕੱਖ ਕੁੱਖ ਬਾਈ ਸਾਰਾ ਖਾ ਲਏ ਕਰਨਾ। ਤੇ ਬਾਕੀ ਬਾਈ ਆਪਾਂ ਨੇ ਗੁੱਲੀ ਡੰਡਾ ਤੇ ਕਣਕ ਦੀ ਕਣੇ ਕੁਣੀ ਰੱਖੀ ਹੋਈ ਆਪਾਂ ਨੇ, ਜਦੋਂ ਕਣਕਾਂ ਦਾ ਟਾਈਮ ਸੀਗਾ ਉਦੋਂ ਆਪਾਂ ਨੇ ਲਿਆ ਕੇ ਰੱਖ ਲਈ ਸੀਗੀ। ਤੇ ਹੁਣ ਆਪਾਂ ਇਹਨਾਂ ਨੂੰ ਬਾਹਰ ਪਾ ਦੇ ਕਰਾਂਗੇ ਇੱਥੇ। ਬਾਕੀ ਬਾਈ ਮੰਡੀ 'ਚ ਤੇ ਹੁਣ ਸਬਜ਼ੀਆਂ ਸੁਬਜ਼ੀਆਂ ਵੀ ਲਿਆਏ ਕਰਾਂਗੇ, ਉਹ ਵੀ ਪਾ ਦੇ ਕਰਾਂਗੇ। ਕਰਦੇ ਹਾਂ ਜੀ ਵੀਡੀਓ ਨੂੰ ਬੰਦ, ਤੇ ਕਮੈਂਟ ਕਰਕੇ ਬਾਈ ਜਰੂਰ ਦੱਸਿਓ ਵੀਡੀਓ ਕਿਵੇਂ ਲੱਗੀ, ਤੇ ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ ਜੀ।